ਮੈਂ ਜੋਗਿੰਦਰ ਪਾਲ, ਸਾਬਕਾ ਵਿਧਾਇਕ ਹਲਕੇ ਭੋਏ ਤੋਂ, ਡਿਸਟ੍ਰਿਕਟ ਪਠਾਨਕੋਟ ਤੋਂ। ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਦੀਵਾਲੀ ਦੀ ਤੇ ਨਵੇਂ ਸਾਲ ਦੀ ਮੁਬਾਰਕਾਂ ਦਿੰਦਾ ਔਰ ਖਾਸ ਤੌਰ ਦੇ ਉੱਤੇ ਭਗਵਾਨ ਸ਼੍ਰੀ ਰਾਮ ਜੀ ਦੇ ਅੱਗੇ ਮੈਂ ਪ੍ਰਾਰਥਨਾ ਕਰਦਾ ਵੀ ਸਾਰੇ ਲੋਕਾਂ ਦੇ ਉੱਤੇ ਭਗਵਾਨ ਸ਼੍ਰੀ ਰਾਮ ਦਾ ਮਿਹਰ ਭਰਿਆ ਹੱਥ ਰਵੇ, ਸਾਡਾ ਇਲਾਕਾ ਜਿਹੜਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਔਰ ਖਾਸ ਤੌਰ ਦੇ ਉੱਤੇ ਲੋਕਾਂ ਅੱਗੇ ਮੇਰੀ ਪ੍ਰਾਰਥਨਾ ਹੈ, ਭਗਵਾਨ ਰਾਮ ਨੇ ਹਜ਼ਾਰਾਂ ਸਾਲ ਪਹਿਲੇ ਆਪ ਜਨਮ ਲੈ ਕੇ ਲੋਕਾਂ ਨੂੰ ਗਿਆਨ ਦਿੱਤਾ ਵੀ ਬੰਦੇ ਨੂੰ ਆਪਣੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਕਰਨੀ ਚਾਹੀਦੀ ਹੈ, ਹਰ ਰਾਜੇ ਨੂੰ ਆਪਣੀ ਪ੍ਰਜਾ ਦੇ ਪ੍ਰਤੀ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਭਰਾ ਨੂੰ ਭਰਾ ਨਾਲ ਕਿੱਦਾਂ ਰਹਿਣਾ ਚਾਹੀਦਾ ਔਰ ਮਾਂ ਪੁੱਤਰ ਨੂੰ ਕਿੱਦਾਂ ਰਹਿਣਾ ਚਾਹੀਦਾ। ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਾ ਸ਼ਿਸ਼ਟਾਚਾਰ ਜਿਹੜਾ ਹੈ ਉਹ ਭਗਵਾਨ ਰਾਮ ਨੇ ਕਰਕੇ ਦੱਸਿਆ। ਅਤੇ ਮੇਰੀ ਲੋਕਾਂ ਅੱਗੇ ਬੇਨਤੀ ਹੈ, ਅਗਰ ਆਪਣੇ ਦੇਸ਼ ਨੂੰ ਅਗਾਂਹ ਲੈ ਕੇ ਜਾਣਾ ਚਾਹੁੰਦੇ ਹੋ, ਤਰੱਕੀ ਅਤੇ ਉੱਨਤੀ ਚਾਹੁੰਦੇ ਹੋ, ਤੇ ਫਿਰ ਭਗਵਾਨ ਰਾਮ ਨੇ ਜੋ ਦੱਸਿਆ ਉਹ ਸਾਨੂੰ ਸਾਰਿਆਂ ਨੂੰ ਉਹਦੇ ਰਹਿਮੋ ਕਰਮ ਦੇ ਉੱਤੇ ਚੱਲਣਾ ਚਾਹੀਦਾ। ਔਰ ਖਾਸ ਤੌਰ ਦੇ ਉੱਤੇ ਇਹਦੇ ਵਿੱਚ ਭਗਵਾਨ ਰਾਮ ਨੇ ਇਹ ਵੀ ਦੱਸਿਆ, ਸੱਚਾਈ ਔਰ ਬੁਰਾਈ। ਸੱਚਾਈ ਦਾ ਕੀ ਮੁੱਲ ਹੈ ਅਤੇ ਬੁਰਾਈ ਦਾ ਕੀ ਮੁੱਲ ਹੈ, ਉਹ ਕਰਕੇ ਦੱਸਿਆ ਉਹਨਾਂ ਵੀ ਸੱਚਾਈ ਜਿਹੜੀ ਹੈ ਉਹਦਾ ਹੀ ਮੁੱਲ ਹੁੰਦਾ, ਬੁਰਾਈ ਜਿਹੜੀ ਹੈ ਉਹਦੀ ਹਮੇਸ਼ਾ ਹਾਰ ਹੁੰਦੀ ਹੈ। ਇਸ ਕਰਕੇ ਹਰ ਇੱਕ ਇਨਸਾਨ ਨੂੰ ਸੱਚਾਈ ਦੇ ਉੱਤੇ ਚੱਲਣਾ ਚਾਹੀਦਾ, ਬੁਰਾਈ ਨੂੰ ਛੱਡ ਦੇਣਾ ਚਾਹੀਦਾ ਔਰ ਆਪਣੇ ਆਪਣੇ ਮਾਂ ਪਿਓ ਦੀ ਜਿਹੜੀ ਸੇਵਾ ਹੈ ਉਹ ਅਤੀ ਜ਼ਰੂਰੀ ਹੈ। ਆਪਣੇ ਆਪਣੇ ਮਾਂ ਪਿਓ ਦੀ ਜਦੋਂ ਤੁਸੀਂ ਸੇਵਾ ਕਰੋਗੇ, ਫਿਰ ਭਗਵਾਨ ਰਾਮ ਵੀ ਖੁਸ਼ ਹੈ, ਮਾਤਾ ਸੀਤਾ ਵੀ ਖੁਸ਼ ਹੈ। ਇਸ ਕਰਕੇ ਮੇਰੀ ਸਾਰਿਆਂ ਅੱਗੇ ਪ੍ਰਾਰਥਨਾ, ਇਹ ਜਿਹੜੀਆਂ ਗੱਲਾਂ ਮੈਂ ਕਹਿ ਚੱਲਿਆ, ਇਹਨਾਂ ਗੱਲਾਂ ਦੇ ਉੱਤੇ ਸਾਰੇ ਮੇਰੇ ਭੈਣ ਭਰਾ, ਛੋਟੇ ਬੱਚੇ ਅਮਲ ਕਰਿਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।